ਪੇਪਰ 'ਚ ਖ਼ਬਰ ਛਪੀ ਸੀ ਕਿ ਪਤੀ ਦੀ ਮੌਤ ਦਾ ਸਦਮਾ ਨਾ ਸਹਾਰਦਿਆਂ ਇੱਕ ਇਸਤਰੀ ਨੇ ਪਤੀ ਦੀ ਚਿਖਾ ਨੂੰ ਮੱਥਾ ਟੇਕਦਿਆਂ ਹਠ ਨਾਲ ਆਪਣੇ ਪ੍ਰਾਣ ਤਿਆਗ ਦਿੱਤੇ। ਇਹ ਖ਼ਬਰ ਪੜ੍ਹ ਕੇ ਹੈਰਾਨ ਹੋਇਆ ਮਨਜੀਤ ਆਪਣੇ ਮਿੱਤਰ ਰਿਸ਼ੀ ਨੂੰ ਕਹਿਣ ਲੱਗਿਆ, ਯਾਰ ਹੱਦ ਹੋ ਗਈ, ਐਨਾ ਪਿਆਰ, ਬਲਿਹਾਰੇ ਜਾਈਏ। ਰਿਸ਼ੀ ਨੇ ਗੰਭੀਰ ਹੁੰਦਿਆਂ ਆਖਿਆ, ਮਨਜੀਤ, ਪਿਆਰ ਤਾਂ ਇਹੀ ਹੁੰਦਾ ਯਾਰ, ਇਹ ਤੋਂ ਅੱਗੇ ਦੀ ਸੁਣ। ਮੇਰਾ ਜਵਾਨ ਮਾਮਾ ਅਚਾਨਕ ਗੁਜ਼ਰ ਗਿਆ। ਉਹਨੇ ਅੰਗੂਰਾਂ ਦੀ ਇੱਕ ਵੇਲ ਲਾਈ ਹੋਈ ਸੀ, ਪਾਣੀ ਦੇਣ ਦੇ ਬਾਵਜੂਦ ਸੁੱਕ ਗਈ। ਉਸ ਨੇ ਇੱਕ ਕਤੂਰੇ ਨੂੰ ਪਾਲਿਆ ਹੋਇਆ ਸੀ, ਜਿਹਨੂੰ ਰੋਟੀ ਖਾਣ ਲੱਗਿਆਂ ਆਪਣੇ ਹਿੱਸੇ 'ਚੋਂ ਦੋ ਬੁਰਕੀਆਂ ਪਾ ਦਿੰਦਾ ਸੀ ਤੇ ਕਦੇ-ਕਦੇ ਦੁੱਧ ਵੀ ਪਿਆ ਦਿੰਦਾ ਸੀ। ਉਹ ਵੱਡਾ ਹੋ ਕੇ ਚੰਗਾ ਤਕੜਾ ਕੁੱਤਾ ਬਣ ਗਿਆ। ਮਾਮੇ ਦੇ ਸੰਸਕਾਰ ਕਰਨ ਸਮੇਂ ਉਹ ਵੀ ਜਨਾਜ਼ੇ ਦੇ ਨਾਲ ਗਿਆ। ਸਾਰੇ ਪਿੰਡ ਵਾਲੇ ਮੁੜ ਆਏ, ਪਰ ਉਹ ਨਹੀਂ ਸੀ ਮੁੜਿਆ। ਉਹਨੇ ਖਾਣਾ ਪੀਣਾ ਛੱਡਤਾ। ਮੇਰਾ ਨਾਨਾ ਉਹਨੂੰ ਚੁੱਕ ਕੇ ਘਰ ਲਿਆਇਆ, ਪਰ ਉਹ ਕਿਸੇ ਚੀਜ਼ ਨੂੰ ਮੂੰਹ ਹੀ ਨਹੀਂ ਸੀ ਲਾਉਂਦਾ। ਜਦੋਂ ਵੀ ਉਹਨੂੰ ਛੱਡਦੇ ਤਾਂ ਸ਼ਮਸ਼ਾਨ ਘਾਟ ਜਾ ਕੇ ਰੋਈ ਜਾਂਦਾ। ਦੋ ਤਿੰਨ ਦਿਨ ਕੱਟੇ, ਫਿਰ ਉਹ ਵੀ ਸਰੀਰ ਤਿਆਗ ਗਿਆ। ਮੇਰੇ ਨਾਨੇ ਨੇ ਉਹਦਾ ਵੀ ਸੰਸਕਾਰ ਕੀਤਾ ਤੇ ਰੋ ਰੋ ਕੇ ਇਹ ਗੱਲ ਸਭ ਨੂੰ ਸੁਣਾਉਂਦਿਆਂ ਅਖੀਰ ਆਖਦਾ, ਭਾਈ ਸਾਡੇ ਨਾਲੋਂ ਤਾਂ ਕੁੱਤਾ ਚੰਗਾ, ਜੋ ਨਾਲ ਤਾਂ ਨਿਭ ਗਿਆ। ਤੇ ਪਾਸ ਬੈਠਾ ਬਲਵਿੰਦਰ ਕਹਿਣ ਲੱਗਿਆ, ਪਿੱਛੇ ਜਿਹੇ ਰੀਡਰਸ ਡਾਈਜੈਸਟ ਵਿੱਚ ਪੜ੍ਹਿਆ ਸੀ ਮੈਂ ਕਿ ਇੱਕ ਦਿਨ ਸਮੁੰਦਰ 'ਚ ਤੂਫਾਨ ਆਇਆ। ਇੱਕ ਡੋਲਫਿਨ ਮੱਛੀ ਸਮੁੰਦਰ ਦੀ ਛੱਲ ਨੇ ਬਾਹਰ ਦੂਰ ਰੇਤ ਤੇ ਵਗਾਹ ਮਾਰੀ ਤੇ ਉਹ ਤੜਫਣ ਲੱਗ ਪਈ। ਇੱਕ ਫੌਜੀ ਅਫਸਰ ਉੱਧਰ ਸੈਰ ਕਰਨ ਲਈ ਰੋਜ਼ ਜਾਂਦਾ ਸੀ। ਉਹਨੂੰ ਉਹ 'ਤੇ ਤਰਸ ਆਇਆ ਤੇ ਉਹਨੇ ਉਹ ਮੱਛੀ ਚੁੱਕੀ ਤੇ ਪਾਣੀ 'ਚ ਪਾਤੀ। ਇਸ ਤੋਂ ਮਗਰੋਂ ਉਸ ਡੋਲਫਿਨ ਮੱਛੀ ਦਾ ਨਿੱਤਨੇਮ ਹੋ ਗਿਆ ਸੀ। ਜਦੋਂ ਵੀ ਉਹ ਅਫਸਰ ਸ਼ਾਮ ਨੂੰ ਸੈਰ ਕਰਨ ਆਉਂਦਾ ਤਾਂ ਕਿਨਾਰੇ ਤੇ ਆ ਕੇ ਉਹਦੇ ਨਾਲ-ਨਾਲ ਤਰਦੀ ਜਾਂਦੀ। ਉਹ ਰੁਕ ਕੇ ਉਹਨੂੰ ਪਿਆਰ ਕਰਦਾ, ਉਹਦੇ ਪਿੰਡੇ ਤੇ ਹੱਥ ਫੇਰਦਾ, ਫਿਰ ਉਹ ਵਾਪਸ ਡੂੰਘੇ ਪਾਣੀ ਵਿੱਚ ਉਤਰ ਜਾਂਦੀ। ਇਸ ਮਗਰੋਂ ਉਸ ਫੌਜੀ ਅਫਸਰ ਦਾ ਸਾਰਾ ਪਰਿਵਾਰ ਹੀ ਇਸ ਮੱਛੀ ਦਾ ਦੋਸਤ ਬਣ ਗਿਆ ਤੇ ਕੁਝ ਚਿਰ ਮਗਰੋਂ ਲੜਾਈ ਲੱਗ ਗਈ। ਉਹ ਅਫਸਰ ਮਾਰਿਆ ਗਿਆ ਤੇ ਉਹਦਾ ਮੁੰਡਾ ਬੜਾ ਉਦਾਸ ਸੀ। ਇੱਕ ਦਿਨ ਸ਼ਾਮ ਨੂੰ ਸੈਰ ਕਰਨ ਲਈ ਬੀਚ ਤੇ ਆਇਆ ਤੇ ਮੱਛੀ ਕਿਨਾਰੇ ਤੇ ਆ ਕੇ ਕਲੋਲਾਂ ਕਰਨ ਲੱਗ ਪਈ। ਉਸ ਮੁੰਡੇ ਨੇ ਡੋਲਫਿਨ ਨੂੰ ਪਿਆਰ ਕਰਦਿਆਂ ਅੱਖਾਂ 'ਚ ਹੰਝੂ ਭਰ ਕੇ ਕਿਹਾ, ਪਿਆਰੀ ਡੋਲਫਿਨ, ਪਾਪਾ ਨਹੀਂ ਰਹੇ। ਤੇ ਉਹਦੀ ਭੁੱਬ ਨਿਕਲ ਗਈ ਤੇ ਉਹ ਵਾਪਸ ਤੁਰ ਪਿਆ। ਅਗਲੇ ਦਿਨ ਜਦੋਂ ਉਹ ਡੋਲਫਿਨ ਨੂੰ ਮਿਲਣ ਤੇ ਸੈਰ ਕਰਨ ਲਈ ਬੀਚ ਤੇ ਗਿਆ ਤਾਂ ਉਹਦੀ ਹੈਰਾਨੀ ਦੀ ਹੱਦ ਨਾ ਰਹੀ। ਡੋਲਫਿਨ ਉੱਥੇ ਕਿਨਾਰੇ ਤੇ ਮਰੀ ਪਈ ਸੀ। ਇੱਕ ਸ਼ਾਮ ਨੂੰ ਮਿੱਤਰ ਇਕੱਠੇ ਹੋਏ ਗੱਲਾਂ ਕਰ ਰਹੇ ਸੀ, ਪਿਆਰ ਦੀਆਂ, ਵਫਾ ਦੀਆਂ, ਜਾਨਵਰਾਂ ਦੇ ਪਿਆਰਾਂ ਦੀਆਂ, ਉਹਨਾਂ ਦੇ ਮੋਹ ਦੀਆਂ, ਤੇ ਮੈਂ ਹੈਰਾਨ ਹੋਇਆ ਸੁਣ ਰਿਹਾ ਸੀ, ਤੇਰੇ ਬਾਰੇ ਸੋਚ ਰਿਹਾ ਸੀ।
ਤੇ ਮੇਰਾ ਧਿਆਨ ਵੀਹ ਪੱਚੀ ਵਰ੍ਹੇ ਪਿੱਛੇ ਨੂੰ ਸਫ਼ਰ ਕਰਨ ਲੱਗ ਪਿਆ। ਮੈਂ ਜਦੋਂ ਰਵਨੀਤ ਨੂੰ ਪਹਿਲੀ ਵਾਰ ਦੇਖਿਆ ਸੀ ਤੇ ਮੇਰਾ ਅੰਦਰ ਹਿੱਲ ਗਿਆ। ਇੰਨੀ ਹੁਸੀਨ ਕੁੜੀ ਮੈਂ ਕਦੇ ਦੇਖੀ ਹੀ ਨਹੀਂ। ਅਸੀਂ ਇਕੱਠੇ ਨੌਕਰੀ ਲਈ ਚੁਣੇ ਗਏ ਸੀ। ਆਪਣੇ ਮਨ ਵਿੱਚ ਸੋਚਿਆ ਕਿ ਵਿਆਹ ਤਾਂ ਕਰਾਉਣਾ ਹੀ ਆ, ਰਵਨੀਤ ਨਾਲ ਹੀ ਕਰਾ ਲਈਏ, ਕਿਉਂ ਨਾ ਚੱਕਰ ਚਲਾਇਆ ਜਾਵੇ। ਨੌਕਰੀ ਵਾਲੀ ਸੋਹਣੀ ਸੁਨੱਖੀ ਔਰਤ, ਹੋਰ ਕੀ ਚਾਹੀਦਾ ਮੈਨੂੰ। ਵਾਕਫੀਅਤ ਹੋ ਗਈ। ਮੈਂ ਸੁਚੇਤ ਅਚੇਤ ਉਹਨੂੰ ਨੇੜੇ ਲਿਆਉਣ ਤੇ ਉਸ ਦੇ ਨੇੜੇ ਜਾਣ ਲਈ ਯਤਨ ਕਰਨ ਲੱਗ ਪਿਆ। ਮੇਰਾ ਜਮਾਤੀ ਅਨਿਲ ਅਚਾਨਕ ਮੈਨੂੰ ਮਿਲਣ ਮੇਰੇ ਦਫ਼ਤਰ ਆ ਗਿਆ। ਅਸੀਂ ਚਾਹ ਪੀਣ ਲਈ ਕੰਟੀਨ ਦੇ ਬਾਹਰ ਕੁਰਸੀਆਂ ਤੇ ਬੈਠੇ ਗੱਪਾਂ ਮਾਰ ਰਹੇ ਸੀ ਕਿ ਰਵਨੀਤ ਆਪਣੇ ਇੱਕ ਕੁਲੀਗ ਨਾਲ ਚਾਹ ਪੀਣ ਲਈ ਕੰਟੀਨ ਤੇ ਆਈ ਤੇ ਅੰਦਰ ਬਹਿ ਗਈ। ਅਨਿਲ ਨੇ ਉਹਦੇ ਵੱਲ ਬੜੀ ਗੌਰ ਨਾਲ ਵੇਖਿਆ, ਫਿਰ ਕਹਿਣ ਲੱਗਿਆ, ਯਾਰ ਰੰਨ ਤਾਂ ਵਾਹਵਾ ਸੁਲਫੇ ਦੀ ਲਾਟ ਵਰਗੀ ਆ। ਮੈਂ ਉਹਨੂੰ ਚੁੱਪ ਰਹਿਣ ਦਾ ਇਸ਼ਾਰਾ ਕੀਤਾ ਤੇ ਉਹ ਸਮਝ ਗਿਆ ਕਿ ਕੋਈ ਚੱਕਰ ਆ। ਜਦੋਂ ਰਵਨੀਤ ਚਲੀ ਗਈ ਤੇ ਮੈਂ ਕਿਹਾ, ਅਨਿਲ, ਮੇਰਾ ਵਿਚਾਰ ਹੈ ਕਿ ਇਹਦੇ ਨਾਲ ਵਿਆਹ ਕਰਾਉਣ ਦਾ, ਤੇਰਾ ਕੀ ਵਿਚਾਰ ਆ? ਉਹ ਦੁਨਿਆਵੀ ਤੌਰ ਤੇ ਬੜਾ ਹੰਢਿਆ ਹੋਇਆ ਮਨੁੱਖ ਆ। ਹੱਸ ਕੇ ਕਹਿਣ ਲੱਗਿਆ, ਰਾਜੇ, ਇੱਕ ਲੋਕ ਕਹਾਣੀ ਆ। ਇੱਕ ਮਹਾਂਪੁਰਖ ਆਪਣੀ ਪਤਨੀ ਸਮੇਤ ਜੰਗਲ 'ਚ ਭਗਤੀ ਕਰ ਰਿਹਾ ਸੀ ਤੇ ਇੱਕ ਦਿਨ ਉਹ ਦੋਵੇਂ ਛੱਪੜ ਕੋਲੋਂ ਲੰਘ ਰਹੇ ਸੀ। ਇੱਕ ਬਗਲਾ ਅੱਖਾਂ ਮੀਟੀ ਇੱਕ ਟੰਗ ਦੇ ਭਾਰ ਖੜਿਆ ਸੀ। ਮਹਾਂਪੁਰਖ ਨੂੰ ਉਹਦੀ ਪਤਨੀ ਕਹਿਣ ਲੱਗੀ, ਸੁਆਮੀ, ਦੇਖੋ ਕਿੰਨਾ ਚੰਗਾ ਜਾਨਵਰ ਆ ਜੋ ਇੱਕ ਟੰਗ ਤੇ ਖੜ ਕੇ ਧਿਆਨ ਮਗਨ ਭਗਤੀ ਕਰ ਰਿਹਾ। ਇਹ ਤਾਂ ਕੋਈ ਰਿਸ਼ੀ ਮੁਨੀ ਆ ਜੋ ਕਿਸੇ ਮੰਦੇ ਕਰਮ ਕਰਕੇ ਜਾਨਵਰ ਦੀ ਜੂਨ 'ਚ ਪਿਆ। ਇਹਨੂੰ ਅਵਸ਼ਯ ਬ੍ਰਹਮ ਪ੍ਰਾਪਤੀ ਹੋਵੇਗੀ। ਉਹ ਮੁਸਕਰਾ ਪਏ ਤੇ ਇੱਕ ਡੱਡੂ ਨੇ ਬਾਂਹ ਉੱਚੀ ਕਰਕੇ ਆਖਿਆ, ਮਹਾਰਾਜ, ਇਹ ਭਗਤ ਐਸਾ ਹੈ ਬਲਿਹਾਰੇ ਜਾਈਏ, ਸਾਡੀਆਂ ਕੁੱਲਾਂ ਡਕਾਰ ਗਿਆ ਇਹ। ਇਹਦੇ ਬਾਹਰੀ ਦੰਭ ਵੱਲ ਨਾ ਦੇਖੋ, ਇਹ ਬਹੁਤ ਮਹਾਨ ਜ਼ਾਲਮ ਆ। ਕਿਸੇ ਬਾਰੇ ਰਾਏ ਬਣਾਉਣ ਤੋਂ ਪਹਿਲਾਂ ਆਂਢ ਗੁਆਂਢ ਤੋਂ ਪੁੱਛ ਪੜਤਾਲ ਕਰ ਲੈਣੀ ਚਾਹੀਦੀ ਹੈ। ਇਹ ਸੁਣ ਕੇ ਮੇਰਾ ਹਾਸਾ ਨਿਕਲ ਗਿਆ। ਉਹ ਕਹਿਣ ਲੱਗਾ, ਹੇ ਮੂਰਖ, ਹੱਸ ਨਾ, ਇਹ ਤੋਂ ਸਿੱਖਿਆ ਲੈ। ਵਿਆਹ ਦੀ ਗੱਲ ਜਾਣ ਤੋਂ ਪਹਿਲਾਂ ਇਹਦੇ ਪਿਛੋਕੜ ਬਾਰੇ ਜਾਣ। ਜੇ ਠੀਕ ਠਾਕ ਹੋਇਆ ਤਾਂ ਵਿਆਹ ਦੀ ਗੱਲ ਕਰ ਲਵਾਂਗੇ। ਮੈਨੂੰ ਉਹਦੀ ਗੱਲ ਜਚ ਗਈ। ਮੈਂ ਹੌਲੀ-ਹੌਲੀ ਉਸ ਤੋਂ ਉਸਦੇ ਜੱਦੀ ਸ਼ਹਿਰ ਦਾ ਪਤਾ ਕਰ ਲਿਆ। ਕਾਲਜ ਬਾਰੇ ਵੀ ਪੁੱਛ ਲਿਆ ਜਿੱਥੇ ਉਹਨੇ ਛੇ ਸਾਲ ਪੜ੍ਹਾਈ ਕੀਤੀ ਸੀ। ਮੈਂ ਅਨਿਲ ਕੋਲ ਗਿਆ ਤੇ ਉਹਨੂੰ ਪ੍ਰਾਪਤ ਕੀਤੀ ਜਾਣਕਾਰੀ ਦਿੱਤੀ। ਉਹ ਪ੍ਰਸੰਨ ਹੋ ਗਿਆ, ਕਹਿਣ ਲੱਗਾ, ਰਾਜੇ, ਉੱਥੇ ਤਾਂ ਮੇਰੇ ਮਾਮੇ ਦਾ ਮੁੰਡਾ ਛੇਵੇਂ ਛੇਵੇਂ ਸਾਲ 'ਚ ਪੜ੍ਹਦਾ। ਅਸੀਂ ਪ੍ਰਸੰਨ ਸੀ ਕਿ ਸਹੀ ਜਾਣਕਾਰੀ ਮਿਲ ਜੂਗੀ। ਅਗਲੇ ਦਿਨ ਅਸੀਂ ਗੱਡੀ ਚੜ੍ਹੇ ਤੇ ਸ਼ਾਮ ਨੂੰ ਉਹਦੇ ਕੋਲ ਹੋਸਟਲ ਜਾ ਪਹੁੰਚੇ। ਰਾਤ ਨੂੰ ਖਾਣਾ ਖਾ ਕੇ ਅਸੀਂ ਤਿੰਨੇ ਸੈਰ ਦੇ ਬਹਾਨੇ ਹੋਸਟਲ ਤੋਂ ਦੂਰ ਇੱਕ ਇਕਾਂਤ ਸਥਾਨ ਤੇ ਆ ਬੈਠੇ।
ਅਨਿਲ ਉਹਨੂੰ ਕਹਿਣ ਲੱਗਿਆ, ਅਸੀਂ ਤੇਰੇ ਤੋਂ ਕੁਝ ਪੁੱਛ ਪੜਤਾਲ ਕਰਨ ਆਏ ਆਂ। ਸਾਨੂੰ ਬਿਲਕੁਲ ਠੀਕ-ਠੀਕ ਦੱਸੀਂ। ਆਪਣੇ ਮਿੱਤਰ ਦੀ ਜ਼ਿੰਦਗੀ ਦਾ ਸਵਾਲ ਆ। ਇੱਥੋਂ ਪਿਛਲੇ ਸਾਲ ਇੱਕ ਸੋਹਣੀ ਸੁਨੱਖੀ ਰੂਪਵਤੀ ਮੁਟਿਆਰ ਰਵਨੀਤ ਨੇ ਐਮ ਏ ਕੀਤੀ ਆ। ਮੇਰੇ ਇਸ ਮਿੱਤਰ ਨਾਲ ਹੁਣ ਉਹ ਕੰਮ ਕਰਦੀ ਆ। ਇਸ ਨੂੰ ਬੜੀ ਜੱਚ ਗਈ। ਇਹ ਉਹਦੇ ਨਾਲ ਵਿਆਹ ਕਰਾਉਣ ਦੇ ਮੂਡ 'ਚ ਆ। ਇਸ ਕਰਕੇ ਉਹਦੇ ਪਿਛੋਕੜ ਬਾਰੇ ਜਾਣਕਾਰੀ ਚਾਹੀਦੀ ਆ। ਉਹ ਮੇਰੇ ਮੂੰਹ ਵੱਲ ਬੜੇ ਧਿਆਨ ਤੇ ਤਰਸ ਭਰੀ ਨਿਗਾਹ ਨਾਲ ਦੇਖਣ ਲੱਗ ਪਿਆ। ਕਹਿਣ ਲੱਗਿਆ, ਵੀਰ ਜੀ, ਸੱਚੀ ਗੱਲ ਤਾਂ ਇਹ ਆ ਕਿ ਉਸ ਵਿਸ਼ ਕੰਨਿਆ ਨਾਲ ਵਿਆਹ ਕਰਾਉਣ ਨਾਲੋਂ ਚੰਗਾ ਹੈ ਕਿ ਬੰਦਾ ਖੂਹ 'ਚ ਛਾਲ ਮਾਰ ਦੇਵੇ ਤੇ ਜੀਵਨ ਲੀਲਾ ਖਤਮ ਕਰ ਦੇਵੇ। ਉਹ ਇਸ ਕਾਲਜ ਦੀ ਅਤੀ ਬਦਨਾਮ ਔਰਤ ਆ। ਇੱਕ ਉਦਾਸ ਘਟਨਾ ਵਾਪਰੀ ਆ। ਇੱਥੇ ਇੱਕ ਬੜਾ ਸੋਹਣਾ ਤੇ ਪਿਆਰਾ ਵਿਦਿਆਰਥੀ ਸੀ ਸ਼ੇਰਾ। ਉਹਨੂੰ ਇਹ ਜੱਚ ਗਈ, ਇਸ ਨੂੰ ਉਹ ਜੱਚ ਗਿਆ। ਰੋਮਾਂਸ ਚੱਲ ਪਿਆ। ਸ਼ੇਰੇ ਨੇ ਮਿੱਤਰਾਂ 'ਚ ਐਲਾਨ ਕਰਤਾ ਕਿ ਅਗਲੇ ਕੁਝ ਸਮੇਂ 'ਚ ਰਵਨੀਤ ਤੁਹਾਡੀ ਲਾਡਲੀ ਭਰਜਾਈ ਬਣੇਗੀ। ਬਸ ਪੜ੍ਹਾਈ ਮੁੱਕਦਿਆਂ ਹੀ ਵਿਆਹ ਕਰਵਾ ਲੈਣਾ ਅਸੀਂ। ਰਵਨੀਤ ਬੜੀ ਅੰਬੀਸ਼ੀਅਸ ਸੀ। ਕਾਲਜ ਵਿੱਚ ਪਹਿਲੇ ਨੰਬਰ ਤੇ ਆਉਣ ਤੇ ਯੂਨੀਵਰਸਿਟੀ ਵਿੱਚ ਫਸਟ ਆਉਣ ਲਈ ਸਭ ਕੁਝ ਕਰਨ ਲਈ ਤਿਆਰ ਸੀ ਉਹ। ਇੱਥੇ ਕਾਲਜ ਵਿੱਚ ਅਜਿਹੇ ਪ੍ਰੋਫੈਸਰ ਸਨ ਜੋ ਵਿਦਿਆਰਥੀਆਂ ਨੂੰ ਖੂਬ ਐਕਸਪਲੋਇਟ ਕਰਦੇ। ਉਹਨਾਂ ਨੇ ਰਵਨੀਤ ਨੂੰ ਵੀ ਸਬਜ਼ ਬਾਗ ਦਿਖਾਉਣੇ ਸ਼ੁਰੂ ਕਰਤੇ। ਉਹਦੇ ਨਾਲ ਨਜਾਇਜ਼ ਸੰਬੰਧ ਬਣਾ ਲਏ। ਬਿਲਕੁਲ ਸਧਾਰਨ ਵਿਦਿਆਰਥੀ ਹੋਣ ਦੇ ਬਾਵਜੂਦ ਪ੍ਰੈਪ ਤੋਂ ਲੈ ਕੇ ਐਮ ਏ ਤੱਕ ਫਸਟ ਕਲਾਸ ਲੈ ਕੇ ਪਾਸ ਹੋਈ ਉਹ। ਪਿਆਰ ਅੰਨ੍ਹਾ ਹੁੰਦਾ ਹੈ। ਸ਼ੇਰਾ ਇਹਦੇ ਇਸ਼ਕ ਤੇ ਹੁਸਨ ਦੇ ਨਸ਼ੇ ਵਿੱਚ ਮਦਹੋਸ਼ ਸੀ। ਇੱਕ ਦਿਨ ਸ਼ੇਰੇ ਦੇ ਜਿਗਰੀ ਦੋਸਤ ਨੇ ਉਹਨੂੰ ਆਖਿਆ, ਯਾਰ ਸ਼ੇਰੇ, ਮੇਰੀ ਗੱਲ ਧਿਆਨ ਨਾਲ ਸੁਣ। ਰਵਨੀਤ ਨਾਲ ਤੇਰਾ ਇਸ਼ਕ ਵਧੀਆ ਸ਼ੁਗਲ ਆ, ਪਰ ਇਹਦੇ ਨਾਲ ਵਿਆਹ ਨਾ ਕਰਾਈਂ। ਮੈਨੂੰ ਮੇਰੀ ਕਜ਼ਨ ਡਾਕਟਰ ਸ਼ਸ਼ੀ ਨੇ ਕੱਲ੍ਹ ਦੱਸਿਆ ਕਿ ਤੇਰੇ ਕਾਲਜ ਦੀ ਇੱਕ ਕੁੜੀ ਰਵਨੀਤ ਅਬੋਰਸ਼ਨ ਕਰਾਉਣ ਲਈ ਪ੍ਰੋਫੈਸਰ ਵਿਰਕ ਆਇਆ ਸੀ ਉਹਦੇ ਨਾਲ। ਮੈਂ ਬੜੀ ਨਾਂਹ ਨੁੱਕਰ ਕੀਤੀ ਸੀ, ਪਰ ਉਹਨੇ ਮੇਰੇ ਪੈਰੀਂ ਹੱਥ ਲਾ ਲਏ। ਇੱਜ਼ਤ ਦਾ ਵਾਸਤਾ ਪਾ ਕੇ ਮੈਥੋਂ ਦਵਾਈ ਲੈ ਹੀ ਲਈ ਤੇ ਉਹਦਾ ਅਬੋਰਸ਼ਨ ਹੋ ਗਿਆ। ਪਰ ਮੈਨੂੰ ਬੜੀ ਉਦਾਸੀ ਹੋਈ ਕਿ ਮੈਂ ਇੱਕ ਗਲਤ ਕੰਮ ਕੀਤਾ। ਜੇ ਯਕੀਨ ਨਹੀਂ ਤਾਂ ਆਪਾਂ ਦੋਨੋਂ ਦੀਦੀ ਕੋਲ ਚਲੇ ਚੱਲਦੇ ਹਾਂ। ਸ਼ੇਰਾ ਕੰਬ ਗਿਆ ਸੀ। ਕਿੰਨਾ ਚਿਰ ਉਹ ਬੋਲ ਹੀ ਨਾ ਸਕਿਆ। ਫਿਰ ਕਹਿਣ ਲੱਗਾ, ਵੀਰੇ, ਤੂੰ ਠੀਕ ਹੀ ਕਹਿ ਰਿਹਾ ਹੈ। ਮੈਨੂੰ ਪਹਿਲਾਂ ਮਾੜਾ ਜਿਹਾ ਸ਼ੱਕ ਤਾਂ ਸੀ ਕਿਉਂਕਿ ਇਹ ਇਹਨਾਂ ਲਫੰਡਰ ਪ੍ਰੋਫੈਸਰਾਂ ਦੇ ਖਾਸਾ ਨੇੜੇ ਆ। ਠੀਕ ਆ, ਵਿਆਹ ਨਹੀਂ ਕਰਵਾਉਂਗਾ। ਉਹਨੇ ਅਗਲੇ ਦਿਨ ਰਵਨੀਤ ਨੂੰ ਮਿਲਦਿਆਂ ਬੜੇ ਕੁਰੱਖਤ ਲਹਿਜੇ ਵਿੱਚ ਕਿਹਾ, ਅਬੋਰਸ਼ਨ ਠੀਕ ਠਾਕ ਹੋ ਗਿਆ? ਸਿਹਤ ਦਾ ਧਿਆਨ ਰੱਖੀਂ, ਬੇਸ਼ਰਮ ਗਧੀਏ। ਸ਼ੇਰਾ ਕੁਝ ਹੋਰ ਕਹਿਣ ਲੱਗਿਆ ਹੀ ਸੀ ਕਿ ਰਵਨੀਤ ਨੇ ਵੀ ਉਸੇ ਕੁਰੱਖਤ ਲਹਿਜੇ ਵਿੱਚ ਜਵਾਬ ਦਿੱਤਾ, ਸ਼ੇਰੇ, ਜ਼ਬਾਨ ਸੰਭਾਲ ਕੇ ਗੱਲ ਕਰ। ਯਾਦ ਰੱਖ, ਮੈਂ ਤੇਰੀ ਮੁੱਲ ਦੀ ਖਰੀਦੀ ਹੋਈ ਰਖੇਲ ਨਹੀਂ ਹੈਗੀ।
ਮੇਰਾ ਆਪਣਾ ਲਾਈਫ ਸਟਾਈਲ ਆ, ਮੈਂ ਆਪਣੇ ਨਿਸ਼ਾਨੇ ਮਿੱਥੇ ਹੋਏ ਨੇ, ਜਿਨ੍ਹਾਂ ਦੀ ਪ੍ਰਾਪਤੀ ਲਈ ਮੈਨੂੰ ਜਿੰਨੀਆਂ ਮਰਜ਼ੀ ਅਬੋਰਸ਼ਨਾਂ ਕਰਾਉਣੀਆਂ ਪੈਣ, ਮੈਨੂੰ ਕੋਈ ਅਫਸੋਸ ਨਹੀਂ ਹੋਵੇਗਾ। ਮੇਰਾ ਖਹਿੜਾ ਛੱਡ, ਤੈਨੂੰ ਤੀਵੀਆਂ ਦਾ ਘਾਟਾ ਨਹੀਂ ਤੇ ਮੈਨੂੰ ਬੰਦਿਆਂ ਦਾ। ਮੈਂ ਹੈਰਾਨ ਆ ਕਿ ਤੂੰ ਇੰਨਾ ਕੁਰੱਖਤ ਹੋਣ ਤੇ ਬਕਵਾਸ ਮਾਰਨ ਦਾ ਹੌਸਲਾ ਕਿਵੇਂ ਕਰ ਲਿਆ। ਤੇ ਉਹ ਤੁਰ ਗਈ ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਸ਼ੇਰੇ ਨੂੰ ਜਾਪਿਆ ਕਿ ਮੈਂ ਤਾਂ ਮਿੱਟੀ ਹੋ ਗਿਆ। ਸ਼ੇਰਾ, ਜਿਹਤੋਂ ਕਾਲਜ ਦੇ ਕਹਿੰਦੇ ਕਹਾਉਂਦੇ ਬਦਮਾਸ਼ ਡਰਦੇ ਹੁੰਦੇ ਸੀ, ਉਹਨੂੰ ਇੱਕ ਖੱਚ ਜਿਹੀ ਜਨਾਨੀ ਟਿੱਚ ਬਣਾ ਕੇ ਪਾਰ ਬੋਲ ਗਈ। ਤੇ ਉਹ ਸੋਚਣ ਲੱਗਾ ਕਿ ਮੈਂ ਇਸ ਤੋਂ ਮਾਤ ਖਾ ਗਿਆ। ਕੱਲ੍ਹ ਨੂੰ ਜਦੋਂ ਇਹ ਨਵਾਂ ਯਾਰ ਲੱਭ ਲੂਗੀ ਤਾਂ ਲੋਕ ਤਾਂ ਇਹੀ ਕਹਿਣਗੇ ਕਿ ਸ਼ੇਰੇ ਦੀ ਮਸ਼ੂਕ ਹੁਣ ਕਿਸੇ ਹੋਰ ਦੇ ਥੱਲੇ ਜਾ ਲੱਗੀ, ਤਾਂ ਮੇਰੇ ਪੱਲੇ ਕੀ ਰਹਿ ਗਿਆ? ਸੂਰਮਾ ਸ਼ੇਰਾ ਇੱਕ ਕਾਇਰ ਬਣ ਗਿਆ ਸੀ। ਲੱਖਾਂ ਦਾ ਸ਼ੇਰਾ ਕੱਖਾਂ ਦਾ ਹੋ ਜਾਊਗਾ। ਸ਼ੇਰਾ ਹਾਰ ਗਿਆ ਸੀ, ਉਹ ਵੀ ਤੀਵੀਂ ਦੀ ਕਮੀਨਗੀ ਤੋਂ। ਸ਼ੇਰਾ ਆਪਣੀਆਂ ਕਿਤਾਬਾਂ ਤੇ ਸਕੂਟਰ ਕਾਲਜ ਵਿੱਚ ਛੱਡ ਕੇ ਤੁਰ ਪਿਆ। ਅਗਲੇ ਦਿਨ ਉਹਦੇ ਮਰੇ ਦੀ ਖਬਰ ਹੀ ਕਾਲਜ ਵਿੱਚ ਆਈ ਸੀ। ਸਾਰੇ ਤਰਾਹ ਤਰਾਹ ਕਰ ਰਹੇ ਸੀ। ਕਿਸੇ ਨੂੰ ਸਮਝ ਨਹੀਂ ਸੀ ਆ ਰਹੀ ਕਿ ਕੱਲ੍ਹ ਤੱਕ ਖੁਸ਼ੀਆਂ ਵੰਡਦਾ ਸ਼ੇਰਾ ਅਚਾਨਕ ਮਰ ਕਿਵੇਂ ਗਿਆ। ਇਸ ਰਾਜ ਦਾ ਸਿਰਫ ਦੋ ਜਣਿਆਂ ਨੂੰ ਪਤਾ ਸੀ ਤੇ ਦੋਨੋਂ ਚੁੱਪ ਸੀ। ਸ਼ੇਰੇ ਦਾ ਇੱਕ ਜਿਗਰੀ ਯਾਰ ਰਵਨੀਤ ਨੂੰ ਬੜੇ ਉਦਾਸ ਲਹਿਜੇ ਨਾਲ ਕਹਿਣ ਲੱਗਿਆ, ਸ਼ੇਰੇ ਦੇ ਮਰਨ ਦਾ ਮੈਨੂੰ ਬੜਾ ਦੁੱਖ ਆ। ਸੋਚਿਆ ਮੈਂ ਤੁਹਾਡੇ ਨਾਲ ਦੁੱਖ ਸਾਂਝਾ ਕਰਾਂ। ਉਹਨੇ ਉਹਦੇ ਵੱਲ ਹੋਰ ਤਰ੍ਹਾਂ ਦੇਖਦੇ ਆਖਿਆ, ਹਜੇ ਖਬਰੇ ਕਿੰਨੇ ਸ਼ੇਰੇ ਮਰਨੇ ਨੇ, ਮੈਂ ਕਿਹਦਾ ਕਿਹਦਾ ਅਫਸੋਸ ਕਰਦੀ ਫਿਰੂੰ। ਤੇ ਹੁਣ ਤਾਂ ਰਵਨੀਤ ਦਾ ਮਾੜਾ ਮੋਟਾ ਭੈ ਵੀ ਚੁੱਕਿਆ ਗਿਆ ਸੀ। ਉਹ ਲੁੱਚੇ ਪ੍ਰੋਫੈਸਰਾਂ ਦੀ ਬਣ ਗਈ ਤੇ ਉਹਨਾਂ ਦੀ ਵਿਸ਼ੇਸ਼ ਕਿਰਪਾ ਨਾਲ ਫਸਟ ਕਲਾਸ ਲੈ ਕੇ ਐਮ ਏ ਕਰ ਗਈ। ਐਵੇਂ ਇਸ ਨੇ ਨੌਕਰੀ ਹਥਿਆ ਲਈ। ਹੁਣ ਇਹਨਾਂ ਪ੍ਰੋਫੈਸਰਾਂ ਨੂੰ ਠੁੱਠਾ ਦਿਖਾਤਾ। ਸੋ ਵੀਰ, ਸੋਚ ਲੈ, ਅਜਿਹੀ ਰੰਨ ਨਾਲ ਨਿਭ ਸਕੇਂਗਾ? ਮੈਂ ਕੰਨਾਂ ਨੂੰ ਹੱਥ ਲਾ ਲਏ। ਪੂਰਨਮਾਸ਼ੀ ਦੀ ਰਾਤ ਹੁਣ ਮੱਸਿਆ ਦੀ ਰਾਤ ਬਣ ਗਈ ਸੀ। ਚਾਰੇ ਪਾਸੇ ਅੰਧਕਾਰ ਹੀ ਅੰਧਕਾਰ। ਮੈਂ ਤਾਂ ਅਨਿਲ ਦਾ ਧੰਨਵਾਦ ਕੀਤਾ, ਵੀਰੇ ਤੇਰਾ ਧੰਨਵਾਦ, ਬਚਾ ਤੇ, ਜਮਾਂ ਹੀ ਮਾਰੇ ਜਾਣਾ ਸੀ ਮੈਂ ਤਾਂ। ਅਗਲੇ ਦਿਨ ਵਾਪਸ ਆ ਕੇ ਮੈਂ ਹਫ਼ਤੇ ਦੀ ਛੁੱਟੀ ਲੈ ਲਈ। ਆਪਣੇ ਮਨ ਵਿੱਚ ਰਵਨੀਤ ਲਈ ਮੁਹੱਬਤ ਦੀ ਭਾਵਨਾ ਨੂੰ ਡੂੰਘਾ ਦਫਨਾ ਕੇ ਸਾਹ ਲਿਆ। ਮਨ ਸ਼ਾਂਤ ਹੋ ਗਿਆ। ਮੈਂ ਦਫ਼ਤਰ ਜਾਣ ਲੱਗ ਪਿਆ, ਪਰ ਮੈਂ ਹਮੇਸ਼ਾ ਇਹੀ ਕੋਸ਼ਿਸ਼ ਕਰਦਾ ਕਿ ਉਹਦੇ ਨਾਲ ਮੇਰਾ ਟਾਕਰਾ ਨਾ ਹੋਵੇ, ਤੇ ਜੇ ਕਿਧਰੇ ਟਾਕਰਾ ਹੋ ਵੀ ਜਾਂਦਾ ਤਾਂ ਮੈਂ ਹੈਲੋ ਤੋਂ ਵੱਧ ਗੱਲ ਹੀ ਨਾ ਕਰਦਾ ਤੇ ਲੰਘ ਜਾਂਦਾ। ਇੱਕ ਦਿਨ ਉਹ ਮੇਰੇ ਕੋਲ ਆਈ ਤੇ ਕਹਿਣ ਲੱਗੀ, ਜਾਂ ਤਾਂ ਚਾਹ ਪੀ ਲਾ ਜਾਂ ਪਿਆ ਦੇ, ਚੱਲ ਕੰਟੀਨ ਚੱਲੀਏ। ਮੈਂ ਚੁੱਪਚਾਪ ਮਜਬੂਰਾਂ ਵਾਂਗ ਉਹਦੇ ਪਿੱਛੇ ਤੁਰ ਪਿਆ। ਉਹ ਰਾਹ ਵਿੱਚ ਕਹਿਣ ਲੱਗੀ, ਕੀ ਗੱਲ, ਨਾਰਾਜ਼ਗੀ ਏ? ਮਿਲਣ ਨਹੀਂ ਆਉਂਦਾ ਹੁਣ? ਮੈਂ ਗੱਲ ਟਾਲਣ ਲਈ ਆਖਿਆ, ਸੀਟ ਤੇ ਬੜਾ ਕੰਮ ਆ, ਵਿਹਲ ਹੀ ਨਹੀਂ ਮਿਲਦੀ। ਨਾਲੇ ਇਹ ਵੀ ਗੱਲ ਆ ਕਿ ਆਪ ਵੱਡੇ ਲੋਕ ਹੋ, ਆਪ ਨਾਲ ਅਸੀਂ ਨਿਭ ਨਹੀਂ ਸਕਦੇ। ਉਹਨੇ ਮੇਰੀ ਗੱਲ ਕੱਟਦਿਆਂ ਕਿਹਾ, ਮੈਂ ਤਾਂ ਨਿਭਣ ਲਈ ਤਿਆਰ ਆਂ, ਜੇ ਮਨ ਮੰਨਦਾ ਤਾਂ ਵਧਾ ਹੱਥ। ਮੈਂ ਬੇਵਾਕ ਹੁੰਦਿਆਂ ਆਖਿਆ, ਮੈਂ ਘੁੱਟ-ਘੁੱਟ ਕੇ ਮਰ ਨਹੀਂ ਸਕਣਾ, ਕਿਉਂਕਿ ਮੈਂ ਸ਼ੇਰੇ ਜਿੰਨਾ ਦਲੇਰ ਨਹੀਂ ਨਾ ਹੈਗਾ ਕਿ ਜੀਵਨ ਜੋਤ ਆਪੇ ਬੁਝਾ ਦੇਵਾਂ। ਮੈਂ ਭੈਣ ਵਿਆਹੁਣੀ ਆ, ਭਰਾ ਨੂੰ ਪੜ੍ਹਾਉਣਾ, ਮਾਪਿਆਂ ਦੀਆਂ ਆਸਾਂ ਪੂਰੀਆਂ ਕਰਨੀਆਂ ਨੇ। ਉਹਨੂੰ ਲੱਗਿਆ ਜਿਵੇਂ ਖੇਡ ਖਤਮ ਹੋ ਗਈ ਹੋਵੇ। ਉਹ ਚੁੱਪਚਾਪ ਘੂਰ ਕੇ ਦੇਖਦਿਆਂ ਚਾਹ ਦਾ ਪਿਆਲਾ ਛੱਡ ਕੇ ਤੁਰ ਪਈ। ਮੇਰੇ ਮਨ ਤੋਂ ਮਣਾਂ ਮੂੰਹੀ ਭਾਰ ਲੱਥ ਗਿਆ। ਅਗਲੇ ਦਿਨ ਉਹ ਫਿਰ ਮਿਲੀ। ਉਹਦਾ ਵਰਤਾਰਾ ਬਿਲਕੁਲ ਬਦਲਿਆ ਹੋਇਆ ਸੀ। ਮੈਨੂੰ ਬੁਲਾ ਕੇ ਕਹਿਣ ਲੱਗੀ, ਰਾਜ, ਮੇਰੀ ਗੱਲ ਧਿਆਨ ਨਾਲ ਕੰਨ ਖੋਲ੍ਹ ਕੇ ਸੁਣ ਲਾ। ਜੇ ਤੂੰ ਮੇਰੇ ਅਤੀਤ ਬਾਰੇ ਕਿਸੇ ਨਾਲ ਗੱਲ ਕੀਤੀ ਨਾ, ਤਾਂ ਮੈਂ ਤੈਨੂੰ ਅਜਿਹੀ ਮੌਤੇ ਮਾਰੂੰਗੀ ਕਿ ਤੇਰੇ ਪਿੱਤਰ ਵੀ ਕੰਬ ਜਾਣਗੇ। ਬਸ ਇੰਨਾ ਹੀ ਕਹਿਣਾ ਸੀ ਮੈਂ, ਤੇ ਉਹ ਚਲੀ ਗਈ। ਪਰ ਮੇਰੀ ਰਾਤਾਂ ਦੀ ਨੀਂਦ ਹਰਾਮ ਹੋ ਗਈ। ਮੈਂ ਚੁੱਪੀ ਸਾਧ ਲਈ ਸੀ। ਉਸ ਨਾਲੋਂ ਹੈਲੋ ਦੀ ਸਾਂਝ ਵੀ ਤੋੜ ਲਈ। ਮੈਂ ਮਹਿਕਮੇ ਵਿੱਚ ਬੜੇ ਹੀ ਉਦਾਸ ਦਿਨ ਗੁਜ਼ਾਰ ਰਿਹਾ ਸੀ। ਇੱਕ ਨਵਾਂ ਅਫਸਰ ਭਰਤੀ ਹੋ ਕੇ ਆਇਆ, ਬੜਾ ਮਲੂਕ ਜਿਹਾ, ਪੋਲਾ ਜਿਹਾ, ਤੀਵੀਆਂ ਵਰਗਾ ਨਾਜ਼ੁਕ, ਗੋਰਾ ਚਿੱਟਾ, ਲੰਮਾ ਤੇ ਪਤਲਾ। ਕਈ ਵਾਰੀ ਉਸ ਪਾਸੋਂ ਲੰਘਦਿਆਂ ਕੁੜੀਆਂ ਮਖੌਲ ਨਾਲ ਕਹਿੰਦੀਆਂ, ਰੱਬ ਨੇ ਸਰੀਰ ਤਾਂ ਕੁੜੀਆਂ ਵਾਲਾ ਬਣਾਇਆ, ਪਰ ਗਲਤੀ ਨਾਲ ਬੰਦਿਆਂ 'ਚ ਸ਼ਾਮਲ ਕਰ ਲਿਆ। ਉਹ ਹੱਸ ਛੱਡਦਾ। ਹੁਣ ਰਵਨੀਤ ਨੇ ਉਹ 'ਤੇ ਡੋਰੇ ਪਾਉਣੇ ਸ਼ੁਰੂ ਕਰ ਦਿੱਤੇ ਸੀ। ਦਿਨਾਂ ਵਿੱਚ ਹੀ ਉਸ ਨੇ ਉਸ ਨੂੰ ਅਜਿਹਾ ਉਲਝਾਇਆ ਕਿ ਵਿਚਾਰੇ ਲਈ ਤੱਟ-ਫੱਟ ਵਿਆਹ ਕਰਾਉਣ ਤੋਂ ਬਿਨਾਂ ਹੋਰ ਕੋਈ ਚਾਰਾ ਹੀ ਨਹੀਂ ਸੀ ਰਹਿ ਗਿਆ। ਸਾਰੇ ਅੰਦਰੋਂ ਅੰਦਰ ਹੀ ਹੈਰਾਨ, ਪਰ ਮੈਂ ਪ੍ਰਸੰਨ ਸੀ। ਮੈਨੂੰ ਜਾਪਣ ਲੱਗਿਆ ਕਿ ਮੇਰੇ ਮਗਰੋਂ ਸਦਾ ਲਈ ਬਲਾ ਲਹਿ ਗਈ। ਰਵਨੀਤ ਦੀ ਹੁਣ ਪੂਰੀ ਚੜ੍ਹਤ ਸੀ। ਇੱਕ ਦਿਨ ਬ੍ਰਾਂਚ ਵਿੱਚ ਬੈਠੇ ਗੱਲਾਂ ਕਰ ਰਹੇ ਸੀ ਕਿ ਵਿਆਹ ਕਾਮਯਾਬ ਹੋਵੇਗਾ ਕਿ ਨਹੀਂ, ਕਿਉਂਕਿ ਰਵਨੀਤ ਹਰ ਤਰ੍ਹਾਂ ਸੋਢੀ ਨਾਲੋਂ ਤਕੜੀ ਸੀ। ਤਾਂ ਮਨਜਿੰਦਰ ਮੈਨੂੰ ਕਹਿਣ ਲੱਗੀ, ਤੁਸੀਂ ਕੋਈ ਕਮੈਂਟ ਨਹੀਂ ਦਿੱਤਾ? ਮੈਂ ਹੱਸ ਕੇ ਆਖਿਆ, ਜਦੋਂ ਮੀਆਂ ਬੀਵੀ ਰਾਜੀ, ਇਹੀ ਵਿਆਹ ਦੀ ਕਾਮਯਾਬੀ ਆ। ਤੁਸੀਂ ਉਸ ਪਾਸੋਂ ਕਦੇ ਨਹੀਂ ਪੁੱਛਿਆ ਉਹਦਾ ਆਪਣੀ ਪ੍ਰਾਪਤੀ ਬਾਰੇ ਕੀ ਵਿਚਾਰ ਆ? ਤੇ ਉਹ ਹੱਸ ਪਈ ਤੇ ਕਹਿਣ ਲੱਗੀ, ਰਵਨੀਤ ਦਾ ਕੋਈ ਅੰਤ ਨਹੀਂ ਪਾ ਸਕਦਾ। ਮੈਂ ਇੱਕ ਦਿਨ ਆਖਿਆ ਕਿ ਤੇਰਾ ਘਰ ਵਾਲਾ ਤਾਂ ਜਮੇ ਜਵਾਕ ਜਿਹਾ ਲੱਗਦਾ, ਤੇਰੇ ਮੁਕਾਬਲੇ ਤੇ ਹੈ ਵੀ ਠੀਕ ਠਾਕ ਹੀ। ਤੂੰ ਕੀ ਦੇਖ ਕੇ ਵਿਆਹ ਕਰਾਇਆ ਇਹਦੇ ਨਾਲ? ਇਹ ਕਹਿਣ ਲੱਗੀ, ਮੈਂ ਕਾਫੀ ਲੰਮਾ ਸਮਾਂ ਸੋਚਣ ਮਗਰੋਂ ਇਹ ਵਿਚਾਰ ਬਣਾਇਆ ਕਿ ਹਰ ਤਰ੍ਹਾਂ ਕਮਜ਼ੋਰ ਬੰਦੇ ਨਾਲ ਹੀ ਨਿਭ ਸਕੂੰਗੀ ਮੈਂ। ਇਸ ਲਈ ਮੈਂ ਸੋਢੀ ਨਾਲ ਵਿਆਹ ਕਰਾਇਆ, ਕਿਉਂਕਿ ਹਰ ਪੱਖੋਂ ਮੇਰੇ ਤੋਂ ਮਾੜਾ ਹੈ ਉਹ। ਨਾਲੇ ਮੇਰਾ ਵਿਚਾਰ ਆ ਕਿ ਜ਼ਿੰਦਗੀ 'ਚ ਪਤੀ ਦੀ ਕੋਈ ਖਾਸ ਥਾਂ ਨਹੀਂ ਹੁੰਦੀ। ਔਰਤ ਨੂੰ ਆਪਣੀ ਮਰਜ਼ੀ ਨਾਲ ਜ਼ਿੰਦਗੀ ਗੁਜ਼ਾਰਨੀ ਚਾਹੀਦੀ ਆ। ਮੈਂ ਤਾਂ ਪਤੀ ਨੂੰ ਕੇਵਲ ਛਤਰੀ ਵਾਂਗ ਹੀ ਸਮਝਦੀ ਆ, ਇੱਕ ਕੱਜਣ, ਇੱਕ ਓਹਲਾ। ਇਸ ਓਹਲੇ 'ਚ ਜੋ ਮਰਜ਼ੀ ਕਰੀ ਜਾਓ, ਕਿਸੇ ਦਾ ਡਰ ਨਹੀਂ ਰਹਿੰਦਾ।
ਮੈਂ ਇਹ ਸਭ ਸੋਚ ਕੇ ਹੈਰਾਨ ਰਹਿ ਗਈ ਸੀ। ਮੈਨੂੰ ਲੱਗਿਆ ਕਿ ਇਸ ਪੱਖੋਂ ਰਵਨੀਤ ਨੂੰ ਦਾਦ ਦੇਣੀ ਚਾਹੀਦੀ ਹੈ। ਉਹਦੀ ਸੋਚ ਠੀਕ ਹੈ। ਮਾੜਾ ਹੀ ਉਹਦੇ ਨਾਲ ਨਿਭ ਸਕਦਾ, ਤਕੜਾ ਤਾਂ ਉਹਦੇ ਟੋਟੇ-ਟੋਟੇ ਕਰਕੇ ਨਹਿਰ 'ਚ ਸੁੱਟ ਦੂ, ਆਪ ਉਹਨੂੰ ਭਾਵੇਂ ਫਾਹੇ ਲੱਗਣਾ ਪੈਂਦਾ। ਹੁਣ ਉਹ ਮਿਸਿਸ ਸੋਢੀ ਕਰਕੇ ਮਹਿਕਮੇ ਤੇ ਸ਼ਹਿਰ ਦੀ ਜਾਣੀ ਪਹਿਚਾਣੀ ਹਸਤੀ ਬਣ ਗਈ ਸੀ। ਉਹਨੇ ਮਹਿਕਮੇ ਵਿੱਚ ਪਹਿਲਾਂ ਇਸਤਰੀ ਭਲਾਈ ਸਭਾ ਕਾਇਮ ਕੀਤੀ, ਆਪ ਉਹਦੀ ਜਨਰਲ ਸਕੱਤਰ ਬਣ ਗਈ। ਇਸ ਵਿੱਚ ਲਗਭਗ ਸਾਰੀਆਂ ਠੀਕ-ਠਾਕ ਔਰਤਾਂ ਨੂੰ ਸ਼ਾਮਲ ਕੀਤਾ ਗਿਆ। ਫਿਰ ਹੋਰ ਮਹਿਕਮਿਆਂ 'ਚ ਅਜਿਹੀਆਂ ਸਭਾਵਾਂ ਕਾਇਮ ਕੀਤੀਆਂ ਗਈਆਂ। ਹਰ ਹਫ਼ਤੇ ਮੀਟਿੰਗ ਹੁੰਦੀ, ਦੇਰ ਤੱਕ ਵਿਚਾਰਾਂ ਕੀਤੀਆਂ ਜਾਂਦੀਆਂ, ਹੋਰ ਸਭਾਵਾਂ ਨਾਲ ਤਾਲਮੇਲ ਕਾਇਮ ਰੱਖਿਆ ਜਾਂਦਾ। ਫਿਰ ਮਹੀਨੇ ਮਗਰੋਂ ਸਭ ਦੀ ਸਾਂਝੀ ਮੀਟਿੰਗ ਹੁੰਦੀ। ਇਉਂ ਸ਼ਹਿਰ ਦੀਆਂ ਲਗਭਗ ਸਾਰੀਆਂ ਠੀਕ-ਠਾਕ ਔਰਤਾਂ ਇਕੱਠੀਆਂ ਹੁੰਦੀਆਂ ਸੀ। ਇਹ ਸਭਾਵਾਂ ਨੇ ਸਰਕਾਰੀ ਦਰਬਾਰੇ ਪਹੁੰਚ ਕਰ ਲਈ ਸੀ, ਖੂਬ ਜਾਣਕਾਰੀ ਵਧਾ ਲਈ। ਵੱਡੇ ਵੱਡੇ ਕੰਮ, ਨਿੱਕੇ ਨਿੱਕੇ ਕੰਮ, ਹਰ ਤਰ੍ਹਾਂ ਦੇ ਕੰਮ ਇਹਨਾਂ ਸਭਾਵਾਂ ਦੀਆਂ ਬੀਬੀਆਂ ਕਰਵਾ ਲੈਂਦੀਆਂ। ਇਹਨਾਂ ਦਾ ਵੱਡੇ ਵੱਡੇ ਘਰੀਂ ਆਉਣ ਜਾਣ ਵੀ ਹੋ ਗਿਆ। ਸੋਢੀ ਬੜਾ ਤੰਗ ਸੀ, ਪਰ ਉਹਦੀ ਸਥਿਤੀ ਕਮਜ਼ੋਰ ਸੀ। ਉਹਨੂੰ ਇਉਂ ਮਹਿਸੂਸ ਹੋਣ ਲੱਗ ਪਿਆ ਕਿ ਮੈਂ ਤਾਂ ਘਰ 'ਚ ਇਕੱਲਾ ਹੀ ਹਾਂ ਤੇ ਨਾਲ ਰਹਿ ਰਹੀ ਔਰਤ ਰਵਨੀਤ ਮੇਰੀ ਨਹੀਂ, ਬਾਕੀ ਸਭ ਦੀ ਜਾਣੂ ਤੀਵੀਂ ਆ। ਅਫਸਰ ਰਵਨੀਤ ਦੀ ਪਿੱਠ ਤੇ ਸੀ। ਇੱਕ ਦਿਨ ਤੰਗ ਆ ਕੇ ਉਹਨੇ ਰਵਨੀਤ ਨੂੰ ਘੂਰਿਆ ਤਾਂ ਅਗਲੇ ਦਿਨ ਉਹ ਸਿੱਧੀ ਮੁਖੀ ਸਾਹਿਬ ਕੋਲ ਗਈ। ਕਹਿਣ ਲੱਗੀ, ਸਰ, ਕੱਲ੍ਹ ਸ਼ਾਮ ਤੁਸੀਂ ਐਵੇਂ ਹੋਟਲ 'ਚ ਦੇਰ ਕਰਾਤੀ, ਮੈਂ ਘਰ ਲੇਟ ਪੁੱਜੀ, ਸੋਢੀ ਨੇ ਤਾਂ ਮੈਨੂੰ ਜੁੱਤੀਆਂ ਨਾਲ ਮਾਰਿਆ। ਉਹ ਰੋਣ ਲੱਗ ਪਈ। ਮੁਖੀ ਨੇ ਆਖਿਆ, ਬੀਬੀ ਹੌਸਲਾ ਕਰ, ਸੋਢੀ ਸਾਲੇ ਨੂੰ ਤੀਰ ਵਾਂਗ ਸਿੱਧਾ ਕਰ ਦੂੰਗਾ ਮੈਂ ਦੋ ਚਾਰ ਦਿਨਾਂ ਵਿੱਚ। ਫਿਰ ਉਹ ਸੋਢੀ ਨੂੰ ਅਜਿਹਾ ਗਦੀਗੇੜ ਪਾਇਆ ਉਹਨੇ ਕਿ ਹਫ਼ਤੇ ਮਗਰੋਂ ਸਸਪੈਂਡ ਕਰਤਾ। ਉਹ ਜਿਸ ਅਫਸਰ ਕੋਲ ਵੀ ਮਦਦ ਲਈ ਜਾਂਦਾ ਤਾਂ ਕੋਈ ਵੀ ਉਹਦੀ ਮਦਦ ਨਹੀਂ ਸੀ ਕਰਦਾ। ਮੁਖੀ ਜੀ ਦੇ ਚਰਨ ਪਕੜ ਲੈ ਜਾ ਕੇ, ਜੇ ਸੁੱਖ ਚਾਹੁੰਦਾ ਹੈ ਤਾਂ। ਅਖੀਰ ਉਹ ਮੁਖੀ ਜੀ ਕੋਲ ਆ ਕੇ ਕਹਿਣ ਲੱਗਿਆ, ਸਰ, ਅਸਲੀ ਕਾਰਨ ਤਾਂ ਦੱਸ ਦਿਓ ਮੇਰੀ ਸਸਪੈਂਸ਼ਨ ਦਾ। ਸਰ, ਮੈਂ ਉਹ ਨੁਕਸ ਦੂਰ ਕਰ ਦੂੰਗਾ। ਮੁਖੀ ਜੀ ਨੇ ਪੂਰੇ ਗੁੱਸੇ 'ਚ ਆਖਿਆ, ਜ਼ਾਲਮ, ਕਮੀਨੇ, ਨੀਚ, ਤੈਨੂੰ ਸ਼ਰਮ ਨਹੀਂ ਆਈ ਮਿਸਿਸ ਸੋਢੀ ਦੇ ਜੁੱਤੀਆਂ ਮਾਰਦਿਆਂ, ਉਹ ਵੀ ਮੇਰੇ ਕਰਕੇ? ਮੇਰੇ ਕੋਲ ਤਾਂ ਸਭ ਨੇ ਆਉਣਾ ਹੁੰਦਾ। ਉਹ ਵਧੀਆ ਅਫਸਰ ਹੈ, ਸੋਸ਼ਲ ਲੀਡਰ ਹੈ, ਜੇ ਸਾਨੂੰ ਕੋਈ ਸਲਾਹ ਕਰਦਿਆਂ ਦੇਰ ਹੋ ਗਈ, ਤੈਨੂੰ ਕੀ ਸੱਪ ਲੜ ਗਿਆ? ਇੱਕ ਅਤੀ ਸ਼ਰੀਫ, ਸੁਚੱਜੀ ਤੇ ਸੁੰਗੜ ਸਿਆਣੀ ਔਰਤ ਨੂੰ ਤੇਰੇ ਵਰਗਾ ਮੁੜ ਅਜੱਡ ਨਿਕੰਮਾ ਬੰਦਾ ਜੁੱਤੀਆਂ ਮਾਰੇ, ਇਹ ਨਹੀਂ ਮੈਂ ਸਹਿ ਸਕਦਾ। ਮੈਂ ਤਾਂ ਸਾਲਿਆ ਤੈਨੂੰ ਨੌਕਰੀਓਂ ਕੱਢ ਦੇਣਾ, ਫਿਰ ਗਧੇ ਚਾਰਿਆ ਕਰੀਂ। ਸੋਢੀ ਦੇ ਤਾਂ ਖਾਨਿਓਂ ਗਈ। ਉਸ ਨੂੰ ਹੁਣ ਵਿਚਲੀ ਗੱਲ ਦਾ ਪਤਾ ਲੱਗਿਆ।
ਉਹ ਹਜੇ ਅੱਗੇ ਕੁਝ ਕਹਿਣ ਹੀ ਲੱਗਿਆ ਸੀ ਕਿ ਸਾਹਿਬ ਫੇਰ ਗਰਜਿਆ, ਜਾ ਹਰਾਮਜ਼ਾਦਿਆ, ਆਪਣੀ ਮਾਂ ਕੋਲੋਂ ਮਾਫੀ ਮੰਗ ਲਾ। ਜਦੋਂ ਮੈਨੂੰ ਆ ਕੇ ਕਹੂਗੀ ਨਾ ਕਿ ਮਾਫ ਕਰ ਦੋ, ਤਾਂ ਬਖਸ਼ੂੰਗਾ ਤੈਨੂੰ, ਨਹੀਂ ਤਾਂ ਪੁੱਤਰਾ ਤੇਰੀ ਖੈਰ ਨਹੀਂ, ਦਫਾ ਹੋ ਜਾ ਇੱਥੋਂ। ਸੋਢੀ ਨੀਵੀਂ ਪਾ ਕੇ ਘਰ ਆ ਗਿਆ। ਰਵਨੀਤ ਬੜੇ ਆਰਾਮ ਨਾਲ ਪਈ ਸੀ। ਉਹਨੇ ਜਾ ਕੇ ਜਰਾ ਕੁ ਰੋਹ 'ਚ ਆਖਿਆ, ਤੂੰ ਮੁਖੀ ਕੋਲ ਸ਼ਿਕਾਇਤ ਕੀਤੀ ਆ ਕਿ ਮੈਂ ਤੈਨੂੰ ਜੁੱਤੀਆਂ ਮਾਰੀਆਂ ਨੇ? ਕੀ ਇਹ ਠੀਕ ਹੈ? ਰਵਨੀਤ ਨੇ ਖਿਝ ਕੇ ਕਿਹਾ, ਜਨਾਬ ਤੇਰੀ ਕੀ ਜੁਰਤ ਤੂੰ ਮੇਰੇ ਜੁੱਤੀਆਂ ਮਾਰੇ? ਐਵੇਂ ਬਸ ਜਰਾ ਤੈਨੂੰ ਜਲਵਾ ਜਿਹਾ ਦਿਖਾਉਣਾ ਸੀ, ਦਿਖਾਤਾ। ਹਾਂ, ਜੇ ਹੁਣ ਕਦੇ ਮੂੰਹ ਖੋਲ੍ਹਿਆ, ਮੈਨੂੰ ਕਿਤੇ ਆਉਣ ਜਾਣ ਤੋਂ ਰੋਕਿਆ ਜਾਂ ਘਰ ਆਏ ਕਿਸੇ ਮਹਿਮਾਨ ਦੇ ਸਾਹਮਣੇ ਮੈਨੂੰ ਬੁਲਾਇਆ, ਤਾਂ ਮੈਂ ਐਸ ਐਸ ਪੀ ਕੋਲ ਵੀ ਜਾ ਕੇ ਤੇਰੀ ਸ਼ਿਕਾਇਤ ਕਰ ਸਕਦੀ ਹਾਂ। ਸਮਾਜਿਕ ਕਾਰਜਾਂ ਲਈ ਉਹਨਾਂ ਨੂੰ ਮੈਂ ਅਕਸਰ ਮਿਲਦੀ ਰਹਿੰਦੀ ਹਾਂ। ਤੇ ਸੋਢੀ ਦੇ ਤਾਂ ਹੋਰ ਵੀ ਖਾਨਿਓਂ ਗਈ। ਉਹ ਕਿੰਨਾ ਚਿਰ ਭਮੱਤਰਿਆ ਕੁਰਸੀ ਤੇ ਬੈਠਾ ਉਹਦੇ ਮੂੰਹ ਵੱਲ ਦੇਖਦਾ ਰਿਹਾ। ਅਖੀਰ ਕਹਿਣ ਲੱਗਿਆ, ਰਵਨੀਤ ਤੂੰ ਜੋ ਮਰਜ਼ੀ ਕਰ, ਮੇਰੀ ਨੌਕਰੀ ਨਾ ਖਰਾਬ ਕਰ। ਮੁਖੀ ਨੂੰ ਜਾ ਕੇ ਕਹਿ ਕਿ ਸਾਡੀ ਸੁਲ੍ਹਾ ਹੋ ਗਈ। ਇਸ ਮਗਰੋਂ ਤੇਰਾ ਮੇਰਾ ਕੋਈ ਝਗੜਾ ਨਹੀਂ ਹੁੰਦਾ। ਮੈਂ ਕੋਸ਼ਿਸ਼ ਕਰੂੰਗਾ ਕਿ ਆਪਣੇ ਆਪ ਨੂੰ ਸਥਿਤੀ ਅਨੁਸਾਰ ਢਾਲ ਲਵਾਂ। ਅਗਲੇ ਦਿਨ ਰਵਨੀਤ ਮੁਖੀ ਜੀ ਨੂੰ ਤਾਂ ਗਲਵੱਕੜੀ ਪਾਉਂਦਿਆਂ ਕਹਿਣ ਲੱਗੀ, ਸਰ ਧੰਨਵਾਦ, ਵੱਡੇ ਬਦਮਾਸ਼ ਦੀ ਬਿਲਕੁਲ ਫੂਕ ਕੱਢਤੀ ਤੁਸੀਂ, ਜਮਾਂ ਪਾਇਦਾਨ ਵਾਂਗ ਵਿਛ ਗਿਆ। ਨਾਲੇ ਬਥੇਰੀ ਹੋ ਗਈ ਹੁਣ, ਚਲੋ ਰੇਇਨਸਟੇਟ ਕਰ ਦਿਓ ਉਹਨੂੰ। ਮੁਖੀ ਉਹਨੂੰ ਪਿਆਰਦਿਆਂ ਕਹਿਣ ਲੱਗਿਆ, ਅਸੀਂ ਤਾਂ ਤੁਹਾਡੇ ਗੁਲਾਮ ਆਂ, ਜੋ ਹੁਕਮ ਕਰੋਗੇ ਹੋ ਜਾਊਗਾ। ਸ਼ਾਮ ਨੂੰ ਸੋਢੀ ਨੂੰ ਬਹਾਲ ਕਰ ਦਿੱਤਾ ਗਿਆ। ਉਹ ਬੜਾ ਹੀ ਜਲੀਲ ਹੋਣ ਕਾਰਨ ਅੰਤਾਂ ਦਾ ਉਦਾਸ ਸੀ। ਸੋਢੀ ਦੇ ਮਾਤਾ-ਪਿਤਾ ਜੀ ਸਾਰਾ ਵਰਤਾਰਾ ਦੇਖ ਰਹੇ ਸੀ। ਤੰਗ ਸੀ ਪਰ ਚੁੱਪ ਸੀ। ਸੋਢੀ ਜਰਾ ਹੋਰ ਖੁਆਰ ਹੋ ਲਵੇ, ਫਿਰ ਪੁੱਛਾਂਗੇ ਕਿ ਪੁੱਤ ਆਪਣੀ ਮਨਪਸੰਦ ਦਾ ਵਿਆਹ ਕਰਾਉਣ ਦਾ ਸਵਾਦ ਦੇਖ ਲਿਆ। ਇੱਕ ਦਿਨ ਉਹ ਦੁਖੀ ਹੋਇਆ ਆਪਣੇ ਮਾਤਾ-ਪਿਤਾ ਕੋਲ ਆਪਣਾ ਦੁੱਖ ਸਾਂਝਾ ਕਰਨ ਲੱਗਿਆ ਤਾਂ ਉਹ ਕਹਿਣ ਲੱਗੇ, ਕਾਕਾ ਤੂੰ ਸਾਡੇ ਆਖੇ ਨਹੀਂ ਨਾ ਲੱਗਿਆ, ਇਸ ਚਿੱਟੇ ਚੰਮ ਤੇ ਮਰ ਗਿਆ ਸੀ। ਮੈਂ ਅਕਸਰ ਘਰ 'ਚ ਤੁਹਾਨੂੰ ਦੋਹਾਂ ਭਰਾਵਾਂ ਨੂੰ ਆਖਿਆ ਕਰਦਾ ਹੁੰਦਾ ਸੀ ਕਿ ਬਹੁਤੀ ਸੋਹਣੀ ਤੀਵੀਂ ਲਈ ਭਟਕਣ ਦੀ ਲੋੜ ਨਹੀਂ ਹੁੰਦੀ, ਸਧਾਰਨ ਤੀਵੀਂ ਵਧੀਆ ਰਹਿੰਦੀ ਆ। ਮਹਾਤਮਾ ਬੁੱਧ ਜੀ ਵੀ ਕਿਹਾ ਕਰਦੇ ਸੀ ਕਿ ਸੋਹਣੀ ਇਸਤਰੀ ਮੌਤ ਦਾ ਖੂਹ ਹੁੰਦਾ। ਹੁਣ ਤੇਰੀ ਹਾਲਤ ਵੀ ਉਸੇ ਵਰਗੀ ਆ ਕਿ ਮਰਿਆਂ ਨਾਲੋਂ ਵੀ ਬੱਤਰ ਹੋ ਕੇ ਦਿਨ ਗੁਜ਼ਾਰ ਰਿਹਾ ਏਂ। ਖੈਰ, ਇੱਕ ਵਾਰੀ ਅਸੀਂ ਉਹਨੂੰ ਸਮਝਾਵਾਂਗੇ, ਜੇ ਉਹ ਮੰਨ ਗਈ ਤਾਂ ਠੀਕ ਆ, ਨਹੀਂ ਤਾਂ ਅਸੀਂ ਤਾਂ ਇੱਥੋਂ ਚਲੇ ਜਾਣਾ। ਫਿਰ ਅਗਲੇ ਦਿਨ ਉਹ ਰਵਨੀਤ ਨੂੰ ਸਮਝਾਉਣ ਲੱਗੇ।
ਉਹ ਉਹਨਾਂ ਦੇ ਗਲ ਪੈ ਗਈ, ਕਹਿਣ ਲੱਗੀ, ਇੱਥੋਂ ਦਫਾ ਹੋ ਜਾਓ, ਕਿਧਰੇ ਹੋਰ ਟਿਕਾਣਾ ਕਰੋ ਆਪਣਾ, ਮੈਨੂੰ ਤੁਹਾਡੀ ਸਿੱਖਿਆ ਦੀ ਕੋਈ ਲੋੜ ਨਹੀਂ। ਅਗਲੇ ਦਿਨ ਉਹ ਰਵਨੀਤ ਦੇ ਦਫ਼ਤਰ ਮੁੜਨ ਤੋਂ ਪਹਿਲਾਂ ਪਹਿਲਾਂ ਚਲੇ ਗਏ। ਸ਼ਾਮੀ ਜਦੋਂ ਰਵਨੀਤ ਨੇ ਉਹਨਾਂ ਦਾ ਕਮਰਾ ਖਾਲੀ ਦੇਖਿਆ ਤਾਂ ਪ੍ਰਸੰਨ ਹੋ ਗਈ। ਉਹਨੂੰ ਜਾਪਿਆ ਜਿਵੇਂ ਘਰ ਦਾ ਸਾਰਾ ਗੰਦ-ਮੰਦ ਨਿਕਲ ਗਿਆ ਹੋਵੇ। ਉਹਨੇ ਫਰਨੈਲ ਪਵਾ ਕੇ ਕਮਰਾ ਧੋਤਾ, ਫਿਰ ਘਰ ਦਾ ਵਾਧੂ ਸਮਾਨ ਸੁੱਟ ਦਿੱਤਾ। ਜਦੋਂ ਰਾਤੀ ਸੋਢੀ ਲੇਟ ਘਰ ਮੁੜਿਆ ਤਾਂ ਉਹ ਇਹ ਸਭ ਦੇਖ ਕੇ ਉਦਾਸ ਜਿਹਾ ਹੋ ਗਿਆ। ਹੁਣ ਉਹਦੇ ਨਾਲ ਮਨ ਦੀ ਗੱਲ ਕੌਣ ਕਰੇਗਾ? ਉਹ ਰਵਨੀਤ ਨਾਲ ਇਸ ਬਾਰੇ ਗੱਲ ਕਰਨਾ ਚਾਹੁੰਦਾ ਸੀ, ਪਰ ਫਿਰ ਇਹ ਸੋਚ ਕੇ ਚੁੱਪ ਹੋ ਗਿਆ ਕਿ ਕਿਧਰੇ ਸਵੇਰੇ ਫੇਰ ਸਸਪੈਂਡ ਹੀ ਨਾ ਕਰਾ ਦੇਵੇ। ਉਹ ਚੁੱਪ ਕਰਕੇ ਆਪਣੇ ਕਮਰੇ 'ਚ ਜਾ ਕੇ ਅਤੀਤ ਤੇ ਵਰਤਮਾਨ ਬਾਰੇ ਸੋਚ ਕੇ ਕਰਮਾਂ ਨੂੰ ਰੋਣ ਲੱਗ ਪਿਆ। ਭਵਿੱਖ ਬਾਰੇ ਤਾਂ ਸਮਝ ਨਹੀਂ ਸੀ ਆ ਰਹੀ ਕਿ ਉਹ ਕੀ ਕਰ ਸਕਦਾ ਸੀ। ਦੋਨੋਂ ਬੱਚੇ ਜਦੋਂ ਥੋੜ੍ਹੇ ਜਿਹੇ ਵੱਡੇ ਹੋਏ ਤਾਂ ਰਵਨੀਤ ਨੂੰ ਲੱਗਿਆ ਕਿ ਆਜ਼ਾਦੀ ਵਿੱਚ ਵਿਘਨ ਪੈਣ ਲੱਗ ਪਿਆ। ਉਹਨੇ ਸੋਚਿਆ ਕਿ ਬੱਚੇ ਇਹ ਸਭ ਕੁਝ ਦੇਖ ਕੇ ਵਿਗੜ ਜਾਣਗੇ। ਸੋ ਉਹਨੇ ਸੋਢੀ ਤੋਂ ਬਿਨਾਂ ਪੁੱਛੇ ਉਹਨਾਂ ਨੂੰ ਸ਼ਿਮਲੇ ਦੇ ਪ੍ਰਸਿੱਧ ਰੈਜ਼ੀਡੈਂਸ਼ੀਅਲ ਸਕੂਲ ਵਿੱਚ ਦਾਖਲ ਕਰਾਤਾ। ਆਪਣੀ ਇਸ ਸਿਆਣਪ ਤੇ ਉਹ ਆਪ ਹੀ ਪ੍ਰਸੰਨ ਹੋਣ ਲੱਗ ਪਈ। ਸੋਢੀ ਨੂੰ ਲੱਗਿਆ ਕਿ ਉਹ ਅਜਿਹੀ ਮਾਰੂ ਇਕੱਲ ਵਿੱਚ ਪਾਗਲ ਹੋ ਜਾਊਗਾ, ਪਰ ਉਹਦੀ ਕਿਹਨੂੰ ਪਰਵਾਹ ਸੀ। ਸੋਢੀ ਦਾ ਘਰ ਹੁਣ ਅਫਸਰਾਂ ਦਾ ਗੈਸਟ ਹਾਊਸ ਬਣ ਚੁੱਕਿਆ ਸੀ। ਸ਼ਾਮਾਂ ਨੂੰ ਆਉਂਦੇ, ਦਾਰੂ ਪੀਂਦੇ, ਖਾਣਾ ਖਾਂਦੇ, ਰਾਤ ਬੜੇ ਆਰਾਮ ਨਾਲ ਕੱਟ ਕੇ ਸਵੇਰੇ ਤੁਰ ਜਾਂਦੇ। ਸੋਢੀ ਆਪਣੇ ਕਮਰੇ 'ਚ ਪਿਆ ਕਲਪੀ ਜਾਂਦਾ। ਫਿਰ ਉਸਨੇ ਹੋਰ ਤਰ੍ਹਾਂ ਕਰਨਾ ਸ਼ੁਰੂ ਕਰਤਾ। ਜਦੋਂ ਸ਼ਾਮ ਨੂੰ ਕੋਈ ਅਫਸਰ ਜਾਂ ਕਾਰਾਂ ਵਾਲੇ ਬੰਦੇ ਘਰੇ ਆਉਂਦੇ ਤਾਂ ਉਹ ਚੁੱਪਚਾਪ ਘਰੋਂ ਨਿਕਲ ਜਾਂਦਾ, ਜਾਂ ਕਿਸੇ ਹੋਟਲ ਤੇ ਜਾਂ ਫਿਰ ਸਰਾਂ 'ਚ ਕਮਰਾ ਲੈ ਕੇ ਆਰਾਮ ਨਾਲ ਸੋ ਜਾਂਦਾ। ਕੀ ਇਹ ਮੇਰੀ ਕਿਸਮਤ 'ਚ ਲਿਖਿਆ? ਉਹ ਸੋਚਦਾ ਰਹਿੰਦਾ, ਘਾੜਤਾਂ ਘੜਦਾ ਰਹਿੰਦਾ। ਉਹਦਾ ਅੰਦਰਲਾ ਮਰਦ ਕਈ ਵਾਰ ਆਕੜ ਕੇ ਖਲੋਂਦਾ, ਫਿਰ ਸੋਚ ਕੇ ਚੁੱਪ ਕਰ ਜਾਂਦਾ। ਗੱਲ ਬਹੁਤ ਅੱਗੇ ਵੱਧ ਚੁੱਕੀ ਆ, ਸੁਧਾਰ ਦੀ ਆਸ ਨਹੀਂ ਸੀ, ਇਸ ਲਈ ਕੁਝ ਕਹਿਣ ਦਾ ਕੀ ਫਾਇਦਾ। ਹੁਣ ਤਾਂ ਦਫ਼ਤਰ 'ਚ ਸੋਢੀ ਦੀ ਹਾਜ਼ਰੀ ਵਿੱਚ ਲੋਕ ਰਵਨੀਤ ਦੀਆਂ ਰੰਗੀਨੀਆਂ ਦੀ ਚਰਚਾ ਆਮ ਕਰਨ ਲੱਗ ਪਏ ਸੀ। ਉਹ ਅਫਸਰਾਂ ਨਾਲ ਰਲ ਕੇ ਹਜ਼ਾਰਾਂ ਰੁਪਏ ਕਮਾ ਰਹੀ ਸੀ। ਚੰਗੇ ਅਮੀਰ ਸਰਕਲ ਵਿੱਚ ਵਿਚਰਨ ਲੱਗ ਪਈ ਸੀ। ਰਾਤਾਂ ਨੂੰ ਕਾਕਟੇਲ ਪਾਰਟੀਆਂ ਹੁੰਦੀਆਂ, ਜੂਏ ਦੀਆਂ ਬਾਜ਼ੀਆਂ ਲੱਗਦੀਆਂ। ਅੱਧੀ ਰਾਤ ਨੂੰ ਅਚਾਨਕ ਬੱਤੀਆਂ ਬੁਝ ਜਾਂਦੀਆਂ, ਇੱਕਦਮ ਘੁੱਪ ਹਨੇਰਾ ਹੋ ਜਾਂਦਾ। ਅਜੀਬ ਜਿਹਾ ਜਾਦੂਮਈ ਮਾਹੌਲ ਬਣ ਜਾਂਦਾ। ਅਜੀਬ ਜਿਹੀਆਂ ਆਵਾਜ਼ਾਂ ਆਉਂਦੀਆਂ, ਮਧੁਰ ਮਧੁਰ ਤੇ ਦਾਰੂ ਦੀਆਂ ਭਿੱਜੀਆਂ ਆਵਾਜ਼ਾਂ, ਤੜਪ ਭਰਪੂਰ ਤੇ ਫਿਰ ਸ਼ਾਂਤ ਤਸੱਲੀ ਵਾਲੀਆਂ ਆਵਾਜ਼ਾਂ। ਸਰੀਰ ਨਿਸਲ ਹੋ ਜਾਂਦੇ ਤੇ ਸੰਭਲ ਜਾਂਦੇ।
ਲਾਈਟਾਂ ਜਗਦੀਆਂ ਤੇ ਲੋਕ ਕੱਪੜੇ ਠੀਕ-ਠਾਕ ਕਰਦੇ, ਬਾਏ-ਬਾਏ ਕਰਦੇ ਤੇ ਆਪਣੇ-ਆਪਣੇ ਘਰਾਂ ਨੂੰ ਤੁਰ ਪੈਂਦੇ। ਸਭ ਰਵਨੀਤ ਨੂੰ ਪਿਆਰ ਦੇ, ਉਹਦੀਆਂ ਸਿਫਤਾਂ ਕਰਦੇ ਨਾ ਥੱਕਦੇ। ਸੋਢੀ ਇਹ ਸਭ ਕੁਝ ਦੇਖਦਾ ਦੇਖਦਾ ਪੱਥਰ ਹੋ ਗਿਆ ਸੀ। ਇੱਕ ਦਿਨ ਕਮਾਲ ਹੋ ਗਈ। ਸੋਢੀ ਅਚਾਨਕ ਕਮਰੇ 'ਚ ਦਾਖਲ ਹੋਇਆ ਤਾਂ ਮੁਖੀ ਰਵਨੀਤ ਨੂੰ ਬਾਹਾਂ 'ਚ ਲਈ ਕਲੋਲ ਕਰ ਰਿਹਾ ਸੀ। ਸੋਢੀ ਅੰਦਰ ਅੱਗ ਵਾਂਗ ਗੁੱਸਾ ਭੜਕਿਆ। ਉਹਨੇ ਬੌਸ ਨੂੰ ਗਲੋਂ ਫੜ ਲਿਆ ਤੇ ਥੱਪੜ ਮਾਰਦਿਆਂ ਆਖਿਆ, ਕੁੱਤੇ, ਕਮੀਨੇ, ਗਧੇ, ਨਿਕਲ ਜਾ, ਨਹੀਂ ਤਾਂ ਤੇਰਾ ਖੂਨ ਪੀ ਜੂ ਮੈਂ। ਬੌਸ ਉੱਥੋਂ ਹੀ ਹਨੇਰੀ ਹੋ ਗਿਆ। ਉਹਨੇ ਮੁੜ ਰਵਨੀਤ ਵੱਲ ਮੂੰਹ ਕੀਤਾ ਤੇ ਹੈਰਾਨ ਹੋਈ ਦੇਖ ਰਹੀ ਸੀ ਕਿ ਉਹਦਾ ਪਤੀ ਹੈ ਜਾਂ ਕੋਈ ਹੋਰ। ਸੋਢੀ ਸ਼ੇਰ ਬਣਿਆ ਹੋਇਆ ਸੀ। ਉਹਨੇ ਪਲ ਵਿੱਚ ਹੀ ਰਵਨੀਤ ਨੂੰ ਗੁੱਤੋਂ ਫੜ ਕੇ ਘੜੀਸ ਕੇ ਭੁੰਜੇ ਸੁੱਟ ਲਿਆ। ਫਿਰ ਜੁੱਤੀ ਲਾਹ ਕੇ ਘੱਟੋ-ਘੱਟ ਸੌ ਜੁੱਤੀ ਮਾਰੀ, ਹਜ਼ਾਰ ਗਾਲ ਕੱਢੀ। ਫਿਰ ਉਹ ਨਿਢਾਲ ਹੋ ਗਿਆ। ਰਵਨੀਤ ਰੋਂਦੀ ਰਹੀ। ਆਪਣੇ ਕਮਰੇ 'ਚ ਜਾ ਕੇ ਉਹ ਘੂਕ ਸੌਂ ਗਿਆ। ਰਵਨੀਤ ਜ਼ਖਮੀ ਸੱਪਣੀ ਵਾਂਗ ਕਮਰੇ 'ਚ ਪਈ ਘਾੜਤਾਂ ਘੜਦੀ ਰਹੀ। ਅਖੀਰ ਮਨ ਹੀ ਮਨ ਇਹ ਫੈਸਲਾ ਕੀਤਾ ਕਿ ਹਜੇ ਚੁੱਪ ਰਹਿਣਾ ਚਾਹੀਦਾ, ਗੱਲ ਨੂੰ ਠੰਡੀ ਪੈ ਜਾਣਾ ਚਾਹੀਦਾ, ਫਿਰ ਇਹਨੂੰ ਪੁੱਤ ਬਣਾਉਂਗੀ। ਉਹਨੇ ਗਿੱਦੜ ਚਾਲ ਚੱਲੀ। ਅਗਲੀ ਸਵੇਰ ਉੱਠਦਿਆਂ ਹੀ ਸੋਢੀ ਦੇ ਪੈਰੀਂ ਹੱਥ ਲਾਏ, ਮਾਫੀ ਮੰਗਦਿਆਂ ਆਖਿਆ, ਜੀ ਮੈਨੂੰ ਮਾਫ ਕਰ ਦਿਓ, ਮੈਂ ਆਪ ਨੂੰ ਬੜਾ ਤੰਗ ਕੀਤਾ, ਮੇਰੇ ਅਵਗੁਣ ਬੜੇ ਨੇ, ਹੁਣ ਮੈਂ ਸੁਧਾਰਨ ਲਈ ਕੋਸ਼ਿਸ਼ ਕਰੂੰਗੀ। ਇਹ ਰਾਤ ਵਾਲੀ ਗੱਲ ਕਿਸੇ ਨੂੰ ਦੱਸਿਓ ਨਾ। ਸੋਢੀ ਕਹਿਣ ਲੱਗਾ, ਰਵਨੀਤ ਮਾਫ ਕੀਤਾ ਚੱਲ, ਪਰ ਯਾਦ ਰੱਖ ਹੁਣ ਜਦੋਂ ਮੈਨੂੰ ਖਿਝਾਇਆ ਨਾ ਫਿਰ ਇਹੀ ਹਾਲ ਕਰੂੰਗਾ। ਫਿਰ ਘਰ ਦਾ ਮਾਹੌਲ ਸੁਖਾਵਾਂ ਹੋ ਗਿਆ। ਸੋਢੀ ਪਛਤਾ ਰਿਹਾ ਸੀ ਕਿ ਜੇ ਇਹੀ ਪਹਿਲਾਂ ਜੁੱਤੀ ਪਰੇਡ ਕਰ ਦਿੰਦਾ ਤਾਂ ਚੰਗਾ ਨਾ ਰਹਿੰਦਾ। ਚਲੋ ਹੁਣ ਕਿਹੜਾ ਦੇਰ ਹੋਈ ਆ। ਉਹਦੇ ਅੰਦਰਲਾ ਮਰਦ ਪ੍ਰਸੰਨ ਸੀ। ਰਵਨੀਤ ਨੇ ਮੁਖੀ ਤੇ ਹੋਰ ਵੱਡੇ ਬੰਦਿਆਂ ਨਾਲ ਗੁਪਤ ਮੀਟਿੰਗ ਕਰਕੇ ਇੱਕ ਅਜਿਹਾ ਪ੍ਰੋਗਰਾਮ ਬਣਾਇਆ ਜਿਹਤੋਂ ਸੋਢੀ ਬਿਲਕੁਲ ਬੇਖਬਰ ਸੀ। ਮੁਖੀ ਨੇ ਸੋਢੀ ਨੂੰ ਆਪਣੇ ਆਫਿਸ ਬੁਲਾਇਆ, ਚਾਹ ਦਾ ਕੱਪ ਪੇਸ਼ ਕੀਤਾ। ਕਹਿਣ ਲੱਗਿਆ, ਆਪਣੇ ਨਹਿਰੀ ਪਾਣੀ ਦੀ ਬਹੁਤ ਚੋਰੀ ਹੋ ਰਹੀ ਆ। ਸਰਕਾਰ ਨੇ ਹੁਕਮ ਕੀਤਾ ਕਿ ਪਾਣੀ ਚੋਰਾਂ ਵਿਰੁੱਧ ਸਖਤ ਕਾਰਵਾਈ ਕਰੋ। ਮੈਂ ਸਾਰੇ ਅਫਸਰਾਂ ਦੀਆਂ ਅੱਜ ਰਾਤ ਛਾਪੇ ਮਾਰਨ ਤੇ ਡਿਊਟੀਆਂ ਲਾਈਆਂ ਨੇ। ਤੁਸੀਂ ਵੀ ਆਪਣੇ ਚਾਰਜ ਵਾਲੀਆਂ ਨਹਿਰਾਂ ਤੇ ਰਾਤ ਨੂੰ ਗੇੜਾ ਮਾਰੋ। ਚੋਰੀ ਕਰਨ ਵਾਲਿਆਂ ਬਾਰੇ ਸਵੇਰੇ ਰਿਪੋਰਟ ਕਰੋ। ਆਪਣੀ ਸਾਰੀ ਕਾਰਵਾਈ ਲਿਖ ਕੇ ਦੇਣੀ ਆ, ਤਾਂ ਕਿ ਆਪ ਨੂੰ ਇਨਾਮ ਵੀ ਦਵਾ ਸਕਾਂ। ਸੋਢੀ ਹੈਰਾਨ ਕਿ ਬੌਸ ਬੜਾ ਮਿੱਠਾ ਬਣ ਰਿਹਾ, ਪਹਿਲਾਂ ਤਾਂ ਕਦੇ ਅਜਿਹੀ ਡਿਊਟੀ ਨਹੀਂ ਲਾਈ ਉਹਨੇ। ਖੈਰ, ਡਿਊਟੀ ਵਧੀਆ। ਰਾਤ ਪੈਂਦੇ ਹੀ ਸੋਢੀ ਸਰਕਾਰੀ ਜੀਪ ਲੈਣ ਲਈ ਗਿਆ ਤਾਂ ਦੇਖਿਆ ਤਾਂ ਜੀਪ ਤਾਂ ਉੱਥੇ ਹੈ ਹੀ ਨਹੀਂ, ਕੋਈ ਅਫਸਰ ਲੈ ਗਿਆ ਹੋਣਾ। ਕੁਝ ਚਿਰ ਉਡੀਕਣ ਮਗਰੋਂ ਇਹ ਸੋਚ ਕੇ ਉਹ ਸਕੂਟਰ ਤੇ ਚੱਲ ਪਿਆ ਕਿ ਐਵੇਂ ਦਸ ਕਿਲੋਮੀਟਰ ਦਾ ਗੇੜਾ ਹੀ ਤਾਂ ਮਾਰਨਾ ਹੈ, ਕੀ ਫਰਕ ਪੈਂਦਾ। ਨਹਿਰ ਦੇ ਮੋਘੇ ਚੈੱਕ ਕਰਦਾ ਉਹ ਹੌਲੀ-ਹੌਲੀ ਸਕੂਟਰ ਚਲਾ ਰਿਹਾ ਸੀ। ਹਜੇ ਛੇ ਸੱਤ ਕਿਲੋਮੀਟਰ ਹੀ ਗਿਆ ਸੀ ਕਿ ਅਚਾਨਕ ਓਹਲੇ ਵਿੱਚ ਲੁਕੇ ਬੰਦਿਆਂ ਨੇ ਬਰਸਟ ਮਾਰਿਆ ਤੇ ਸੋਢੀ ਮਿੱਟੀ ਦੀ ਢੇਰੀ ਬਣ ਗਿਆ। ਉਹਨੂੰ ਹਾਏ ਕਹਿਣ ਤੱਕ ਦਾ ਮੌਕਾ ਨਹੀਂ ਸੀ ਮਿਲਿਆ। ਅਗਲੇ ਦਿਨ ਅਖਬਾਰਾਂ 'ਚ ਖਬਰ ਆਈ ਕਿ ਪ੍ਰਸਿੱਧ ਇੰਜੀਨੀਅਰ ਸੁਰਿੰਦਰ ਸਿੰਘ ਸੋਢੀ ਸ਼ੱਕੀ ਦਹਿਸ਼ਤਗਰਦਾਂ ਹੱਥੋਂ ਹਲਾਕ ਹੋ ਗਿਆ। ਸਭ ਪਾਸਿਓਂ ਹਮਦਰਦੀ ਦੇ ਸੁਨੇਹੇ, ਸਰਕਾਰ ਵੱਲੋਂ ਮਾਲੀ ਸਹਾਇਤਾ, ਵਿਭਾਗ ਵੱਲੋਂ ਪੈਸਾ। ਭੋਗ ਵਾਲੇ ਦਿਨ ਤਾਂ ਕਮਾਲ ਹੀ ਹੋ ਗਈ। ਰਵਨੀਤ ਨੇ ਰੋਣ ਦਾ ਅਜਿਹਾ ਪਖੰਡ ਕੀਤਾ ਕਿ ਉਹਦੀਆਂ ਚੀਕਾਂ ਨੇ ਲੋਕਾਂ ਨੂੰ ਹਸਾ ਦਿੱਤਾ। ਫਿਰ ਲੋਕ ਚਲੇ ਗਏ। ਉਹ ਮਨ ਹੀ ਮਨ ਪ੍ਰਸੰਨ ਸੀ ਕਿ ਜਿਉਂਦਾ ਗਧਾ ਕੁਝ ਸੌ ਦਾ ਤੇ ਮਰਿਆ ਕਈ ਲੱਖ ਦਾ। ਕੁਝ ਦਿਨ ਮਗਰੋਂ ਮੁਖੀ ਆਪਣੇ ਖਾਸ ਬੰਦਿਆਂ ਨਾਲ ਇੱਕ ਸ਼ਾਮ ਅਫਸੋਸ ਕਰਨ ਦੇ ਪੱਜ ਰਵਨੀਤ ਦੇ ਘਰ ਆਇਆ। ਕਾਕਟੇਲ ਪਾਰਟੀ ਹੋਈ। ਰਵਨੀਤ ਨੇ ਉਹਨਾਂ ਸਾਰਿਆਂ ਦਾ ਧੰਨਵਾਦ ਕੀਤਾ ਜਿਨ੍ਹਾਂ ਨੇ ਉਹਦੀ ਇੱਜ਼ਤ ਨੂੰ ਹੱਥ ਪਾਉਣ ਵਾਲੇ ਨੂੰ ਫਨਾਹ ਕਰਕੇ ਉਹਦੇ ਮਾਣ ਸਤਿਕਾਰ ਨੂੰ ਬਹਾਲ ਕੀਤਾ। ਦਫ਼ਤਰ ਵਿੱਚ ਜਦੋਂ ਦੋ ਜਣੇ ਸੋਢੀ ਦੇ ਕਤਲ ਦੀ ਗੱਲ ਕਰਦੇ ਤਾਂ ਅਖੀਰ ਆਖਦੇ, ਚਲੋ ਰਵਨੀਤ ਨੂੰ ਹੁਣ ਮੌਜ ਰਹੂਗੀ। ਸੋਢੀ ਨੇ ਆਪਣੀ ਪਤਨੀ ਤੇ ਵਿਸ਼ਵਾਸ ਕਰਕੇ ਬਹੁਤ ਵੱਡੀ ਗਲਤੀ ਕੀਤੀ ਸੀ। ਸੱਪ ਨੂੰ ਜਿੰਨਾ ਮਰਜ਼ੀ ਦੁੱਧ ਪਿਆ ਲਓ, ਪਰ ਉਹ ਡੰਗ ਮਾਰਨਾ ਨਹੀਂ ਛੱਡਦਾ। ਰਵਨੀਤ ਵੀ ਕੁਝ ਅਜਿਹੀ ਕਿਸਮ ਦੀ ਔਰਤ ਸੀ। ਸੋ ਦੋਸਤੋ, ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ। Punjabi Awaz Khaniyan ਨੂੰ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ, ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।